ਸਾਡੇ ਬਹੁਤ ਸਾਰੇ ਮੁੱਖ ਮੰਤਰੀ ਬੰਬੇ ਵੀ ਜਾਂਦੇ ਰਹੇ। ਅਸੀਂ ਲਗਾਤਾਰ ਖਬਰਾਂ ਵੀ ਸੁਣਦੇ ਰਹੇ ਕਿ ਸਾਡੇ ਕੋਲੇ ਇੰਡਸਟਰੀ ਆ ਰਹੀ ਹੈ, ਸਾਡੇ ਕੋਲੇ ਬਹੁਤ ਵੱਖਰੀ ਵੱਖਰੀ ਕਿਸਮ ਦੀਆਂ ਇੱਥੇ ਇੰਡਸਟਰੀਜ਼ ਆ ਰਹੀਆਂ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਾਂ ਤਾਂ ਪੰਜਾਬ ਦੇ ਰਾਜਨੀਤਿਕ ਹਾਲਾਤ ਜਾਂ ਪੰਜਾਬ ਦੀ ਜਿਹੜੀ ਆਪਾਂ ਹੋਰ ਕਈ ਕਿਸਮ ਦੇ ਰਾਜਨੀਤਿਕ ਕਾਰਨ ਰਹੇ ਹੋਣਗੇ, ਜਿਹਦੇ ਕਰਕੇ ਕਿਤੇ ਨਾ ਕਿਤੇ ਸੁਰੱਖਿਆ ਵਾਲੀ ਗੱਲ ਵੀ ਆ ਜਾਂਦੀ ਹੈ। ਇਹਨਾਂ ਸਾਰੇ ਕਾਰਨਾਂ ਕਰਕੇ ਜਿਹੜੇ ਵੱਡੇ ਇਸ ਫੀਲਡ ਦੇ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਟਾਈਕੌਨ ਹੈ, ਉਹਨਾਂ ਦੇ ਵਿੱਚੋਂ ਕਿਸੇ ਨੇ ਵੀ ਪੰਜਾਬ ਦੇ ਵਿੱਚ ਆਪਦੀ ਇੰਡਸਟਰੀ ਜਾਂ ਆਪਦਾ ਸਰਵਿਸ ਯੂਨਿਟ ਨਹੀਂ ਲਗਾਇਆ। IT ਦੀ ਕ੍ਰਾਂਤੀ ਸ਼ੁਰੂ ਹੋਈ, ਜਿਹੜੀ ਹੁਣ ਆਪਾਂ ਇਹ ਕਹਿ ਦਈਏ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਂ ਤੇ ਸੈਕੰਡ ਦੌਰ ਦੇ ਵਿੱਚ ਵੀ ਵੱਡੇ ਪੱਧਰ ਤੇ ਮਤਲਬ ਸ਼ਾਮਲ ਹੋ ਗਈ ਹੈ।
ਹੂੰ ਬਿਲਕੁਲ ਬਿਲਕੁਲ।
ਸ਼ੁਰੂ ਦੇ ਵਿੱਚ ਬੰਗਲੌਰ ਦੇ ਵਿੱਚ ਇਹ ਹੱਬ ਬਣੀ, ਉਸ ਤੋਂ ਬਾਅਦ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਸ ਨੂੰ ਆਪਣੇ ਆਪਣੇ ਤਰੀਕੇ ਨਾਲ ਇਹਨੂੰ ਗਰੋ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਤਾਂ ਮੈਂ ਇੱਕ ਗੱਲ ਅਫਸੋਸ ਨਾਲ ਕਹਿ ਰਿਹਾ ਕਿ ਇੱਕੋ ਸਮੇਂ ਤੇ ਸ਼ਾਇਦ ਨੋਇਡਾ ਤੇ ਗੁੜਗਾਉਂ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ IT park ਬਣਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ।
ਹੂੰ ਬਿਲਕੁਲ ਜੀ,
ਇੱਥੇ ਚਿਪ ਇੰਡਸਟਰੀ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਸਮੇਂ ਤੇ ਉਹ ਇੱਥੇ ਇੱਕ ਯੂਨਿਟ ਵੀ ਸਟੈਬਲਿਸ਼ ਕੀਤਾ ਗਿਆ ਤੇ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਅੱਗ ਲੱਗ। ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਬੰਗਲੌਰ ਦੀ ਪੱਧਰ ਤੇ ਵੱਡੀ ਇਸ ਕਿਸਮ ਦੀ IT industry develop ਕੀਤੀ ਗਈ, ਜਿਹਦੇ ਵਿੱਚ ਪੰਜਾਬ ਦਾ ਨੌਜਵਾਨ ਜੌਬ ਹਾਸਲ ਕਰ ਸਕੇ।
ਬਿਲਕੁਲ।
ਅੱਜ ਵੀ ਪੰਜਾਬ ਦੇ ਜਿਹੜੇ ਬਹੁਤ ਸਾਰੇ ਨੌਜਵਾਨ ਹੈ, ਉਹ ਨੋਇਡਾ ਜਾਂ ਗੁੜਗਾਉਂ, ਜੇ ਬੰਗਲੌਰ ਦੇ ਵਿੱਚ ਨਹੀਂ ਹੈ ਤਾਂ ਉੱਥੋਂ ਫਿਰ ਅੱਗੇ ਸ਼ਿਫਟ ਕਰਦੇ ਹੈ। ਇਹਦੇ ਵਿੱਚ ਇੱਕ ਤੋਂ ਵੱਧ ਕਿਸਮ ਦੇ ਕਾਰਨ ਦੇਖੇ ਜਾ ਸਕਦੇ ਹੈ। ਇਸ ਕਿਸਮ ਦੀਆਂ ਲਗਾਤਾਰ ਸਰਕਾਰਾਂ ਵੱਲੋਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ।